ਲੋ ਇਸ ਟਾਈਮ ਹਸਪੀਟਲ ਦੇ ਵਿੱਚ ਕਰੀਬ 40 ਦੇ ਆਸ-ਪਾਸ ਪੇਸ਼ੈਂਟ ਐਡਮਿਟ ਨੇ। ਮਰੀਜ਼ ਬਹੁਤ ਜ਼ਿਆਦਾ ਵੱਧ ਰਿਹਾ, ਤਾਂ ਹਸਪੀਟਲ ਦੀ ਬਿਲਡਿੰਗ ਵੀ ਵੱਡੀ ਕਰਾਉਣ ਦੀ, ਵੱਡੀ ਹੋਣ ਦੀ ਜ਼ਰੂਰਤ ਹੈ ਜੀ। ਸੰਗਤ ਨੂੰ ਬੇਨਤੀ ਹੈ, ਸਰੀਏ ਦੀ, ਸੀਮੈਂਟ ਦੀ, ਇੱਟਾਂ ਦੀ, ਬਜਰੀ ਦੀ ਜ਼ਰੂਰ ਮਦਦ ਕਰੋ ਤਾਂ ਜੋ ਅਸੀਂ ਇਸ ਹਸਪੀਟਲ ਨੂੰ ਵੱਡਾ ਕਰ ਸਕੀਏ। ਅੱਗੇ ਨਾਲੋਂ ਫਰਕ ਆ? ਸ਼ੁਕਰ ਹੈ ਮਹਾਰਾਜ ਸੱਚੇ ਪਾਤਸ਼ਾਹ। waheguru ਮਿਹਰ ਕਰਨਗੇ ਮੇਰੇ ਪੁੱਤ ਨੂੰ, ਠੀਕ ਹੋ ਜਾਣਾ ਤੂੰ। ਅੱਛਾ, ਹੁਣ ਗੇਮਾਂ ਨਹੀਂ ਖੇਡਣੀਆਂ, ਦੇਖ ਲੈ ਗੇਮਾਂ ਨੇ ਤੈਨੂੰ ਕੀ ਹਾਲ ਕਰਤਾ ਤੇਰਾ। ਆਊਗਾ ਤੇਰਾ ਪੁੱਤ ਤੈਨੂੰ ਮਿਲਣ। ਅੱਛਾ, ਆਊਗਾ, ਫਿਕਰ ਨਾ ਕਰ, ਹੌਸਲਾ ਰੱਖ ਥੋੜਾ। ਹੋ ਗਿਆ ਤੇਰਾ ਆਪਰੇਸ਼ਨ? ਸ਼ੁਕਰ ਹੈ ਮਹਾਰਾਜ ਦਾ। ਹੁਣ ਧਿਆਨ ਰੱਖੀਂ ਬਾਈ, ਅੱਗੇ ਵਾਲੀ ਗਲਤੀ ਨਾ ਕਰ ਲਈ।
ਨਹੀਂ, ਨਹੀਂ ਸਰਦਾਰ ਜੀ।
ਡੈਥ ਹੋਈ ਹੈ ਜਵਾਈ ਦੀ ਵੀ ਉਦਣ ਦੀ, ਮਾਤਾ ਆਹੀ ਹਾਲਤ ਆ। ਹਾਂ, ਰੋਣਾ ਨਹੀਂ, ਅੱਖਾਂ 'ਚ ਪਾਣੀ ਨਹੀਂ ਲੈ ਕੇ ਆਉਣਾ, ਰੋਣਾ ਨਹੀਂ। ਨਾ ਨਾ ਮੇਰੀ ਭੈਣ, ਰੋਣਾ ਨਹੀਂ। ਜੇ ਦੂਜੀ ਅੱਖ ਵੀ ਖਤਮ ਹੋ ਜਾਂਦੀ ਫੇਰ ਆਪਾਂ ਕੀ ਕਰਦੇ? ਹੁਣ ਤਾਂ ਤੂੰ ਦੇਖ ਤਾਂ ਪਾ ਰਹੀ ਹੈ ਨਾ। ਆਪਰੇਸ਼ਨ ਹੋਣਾ ਨਹੀਂ ਇਹਦਾ, ਹੌਲੀ ਹੌਲੀ ਘਟੂਗਾ ਦਵਾਈਆਂ ਨਾਲ, ਟੀਕੇ ਨਾਲ। ਫਿਕਰ ਨਹੀਂ ਕਰਨਾ ਤੂੰ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸੁਪਨਿਆਂ ਦੇ ਹਸਪਤਾਲ ਦੇ ਵਿੱਚ ਆਪਾਂ ਖੜੇ ਹਾਂ ਜੀ। ਇਸ ਟਾਈਮ 25 ਪੇਸ਼ੈਂਟ ਤਾਂ ਇਹ ਡਾਇਰੈਕਟ ਐਡਮਿਟ ਨੇ ਜਿਹੜੇ ਸਾਡੇ ਕੋਲੇ ICU ਦੇ ਵਿੱਚ। ਕ੍ਰਿਸ਼ਨਾ, ਰਾਜਕੁਮਾਰ, ਨੀਤੂ ਭੈਣ, ਅਮਨ ਜਿਹੜਾ ਬਰਨ ਹੋਇਆ ਹੋਇਆ, ਬਾਪੂ ਲਾਭ ਸਿੰਘ ਤੇ ਕੁਲਦੀਪ ਕੌਰ ਮਾਤਾ। ਲੋ ਇਸ ਟਾਈਮ ਹਸਪੀਟਲ ਦੇ ਵਿੱਚ ਕਰੀਬ 40 ਦੇ ਆਸ-ਪਾਸ ਪੇਸ਼ੈਂਟ ਐਡਮਿਟ ਨੇ। ਉੱਪਰਲਾ ਫਲੋਰ ਵੀ ਫੁੱਲ ਆ, ਜਗ੍ਹਾ ਨਹੀਂ ਹੈਗੀ ਇੱਕ ਵੀ ਬੈੱਡ ਲਗਾਉਣ ਵਾਸਤੇ। ਹੁਣ ਕੱਲ ਪੇਸ਼ੈਂਟ ਜਿਹੜੇ ਸੀਗੇ ਕੁਝ ਧੱਕੇ ਨਾਲ, ਮਤਲਬ ਸਮੇਂ ਤੋਂ ਪਹਿਲਾਂ ਛੁੱਟੀ ਦਿੱਤੀ, ਜਿਹੜੇ ਥੋੜੇ ਰਿਕਵਰ ਹੋ ਰਹੇ ਸੀਗੇ ਉਹਨਾਂ ਨੂੰ ਉੱਧਰ ਸ਼ਿਫਟ ਕੀਤਾ ਨਵੀਂ ਬਿਲਡਿੰਗ 'ਚ, ਕਿਉਂਕਿ ਇੱਥੇ ਬੈੱਡ ਵਾਸਤੇ ਜਗ੍ਹਾ ਹੈ ਨਹੀਂ ਸੀ। ਤੇ ਇੱਥੇ ਆਹ ਜਿਹੜੀ ਵਿੱਚ ਦੀ ਨਿਕਲਣ ਵਾਸਤੇ ਜਗ੍ਹਾ ਵਾ, ਲੰਘਣ ਵਾਸਤੇ, ਹੁਣ ਇਹਦੇ ਵਿੱਚ ਵੀ ਬੈੱਡ ਲਾਉਣ ਵਾਸਤੇ ਕੱਲ ਵਿਚਾਰ ਹੋ ਰਿਹਾ ਸੀ ਵੀ ਇੱਥੇ ਵੀ ਲਾ ਲਈਏ, ਪਰ ਫਿਰ ਇੰਨੇ ਪੇਸ਼ੈਂਟਸ ਦੇ ਵਿੱਚ ਇਨਫੈਕਸ਼ਨ ਹੋਣ ਦਾ ਇੱਕ ਦੂਸਰੇ ਤੋਂ ਜ਼ਿਆਦਾ ਖਤਰਾ ਹੋ ਜਾਂਦਾ। waheguru ਕਿਰਪਾ ਕਰਨ। ਤੁਸੀਂ ਦੇਖੋ ਅੱਜ ਇਕੱਲੇ ਇਕੱਲੇ ਪੇਸ਼ੈਂਟ ਨੂੰ ਕਿੱਦਾਂ ਸਾਡੇ ਡਾਕਟਰ ਚੈੱਕ ਕਰਦੇ ਨੇ, ਮਿਲਦੇ ਨੇ, ਅਸੀਂ ਇੱਕ ਦੂਸਰੇ ਦੇ ਨਾਲ ਰਲ ਕੇ ਕਿੱਦਾਂ ਆਪਣੇ ਪਰਿਵਾਰਕ ਮੈਂਬਰਾਂ ਦੀ, ਸਾਡਾ ਨਰਸਿੰਗ ਸਟਾਫ, ਡਾਕਟਰਾਂ ਦਾ ਸਟਾਫ, ਸਾਰੇ ਰਲ ਕੇ ਸਾਡੇ ਟੀਮ ਦੇ ਮੈਂਬਰ, ਵਲੰਟੀਅਰ, ਸੇਵਾਦਾਰ, ਹਰ ਇੱਕ ਜ਼ਿੰਮੇਵਾਰੀ ਬਖੂਬੀ ਨਿਭਾ ਰਹੇ ਆ, ਹਨਾ। ਬਹੁਤ ਸਾਰੇ ਜਿਹੜੇ ਪੇਸ਼ੈਂਟ ਇਸ ਤਰ੍ਹਾਂ ਦੇ ਨੇ, ਕ੍ਰਿਟੀਕਲ ਨੇ, ਜਿਨ੍ਹਾਂ ਦੇ ਵੱਡੇ ਵੱਡੇ ਜ਼ਖਮ ਨੇ, ਜਿਵੇਂ ਪ੍ਰੀਤੀ ਭੈਣ ਪਈ ਹੈ ਇੱਥੇ, ਹਨਾ, ਉਹਦੇ ਬਹੁਤ ਵੱਡੇ ਜ਼ਖਮ ਨੇ ਪਿੱਛੇ। ਬਾਪੂ ਬਰਿਆਮ ਸਿੰਘ ਜੀ ਜਿਨ੍ਹਾਂ ਨੂੰ ਲੈ ਕੇ ਆਏ ਸੀ, ਚੂਲਾ ਟੁੱਟਿਆ ਹੋਇਆ ਸੀ। ਹਰ ਇੱਕ ਮੈਂਬਰ ਇੱਥੇ ਆਪਣੀ ਜ਼ਿੰਦਗੀ 'ਚ, ਚਾਰ ਪੇਸ਼ੈਂਟ ਸਾਡੇ ਕੋਲ ਇਸ ਟਾਈਮ CA ਵਾਲੇ ਨੇ, ਕੈਂਸਰ ਵਾਲੇ ਨੇ। ਬਾਪੂ ਸੁਖਦੇਵ ਸਿੰਘ ਦੇ ਬਾਥਰੂਮ ਵਾਲੀ ਜਗ੍ਹਾ ਤੇ ਕੈਂਸਰ ਆ। ਬਕਰ ਇੱਕ ਪੇਸ਼ੈਂਟ ਆ ਜਿਹਦੇ ਮੰਨ ਲਓ ਮੂੰਹ ਦੇ ਵਿੱਚ ਕੈਂਸਰ ਆ, ਬਾਪੂ ਲਾਭ ਸਿੰਘ ਜੀ ਦੇ। ਇਸ ਤਰ੍ਹਾਂ ਦੀਆਂ ਤਕਲੀਫਾਂ, ਇਸ ਤਰ੍ਹਾਂ ਦੇ ਦੁੱਖ ਦੋ ਪੇਸ਼ੈਂਟ ਸਾਡੇ ਕੋਲ ਇੱਥੇ ਬਲਾਈਂਡ ਨੇ, ਜਿਨ੍ਹਾਂ ਨੂੰ ਦਿਖਦਾ ਨਹੀਂ। ਅੱਜ ਇਹ ਸੁਪਨਿਆਂ ਦੇ ਘਰ ਦੇ ਮੈਂਬਰਾਂ ਦੀਆਂ ਜ਼ਰੂਰਤਾਂ ਜਿਹੜੀਆਂ ਹਸਪੀਟਲ ਦੀਆਂ ਜ਼ਰੂਰਤਾਂ ਵੱਡੀਆਂ ਹੋ ਰਹੀਆਂ, ਜਿਹਦੇ ਵਿੱਚ ਇਸ ਤਰ੍ਹਾਂ ਦੇ ਕ੍ਰਿਟੀਕਲ ਪੇਸ਼ੈਂਟ ਜਿਹੜੇ ਜਿਵੇਂ ਬਾਪੂ ਜਸਵਿੰਦਰ ਸਿੰਘ ਤੁਸੀਂ ਦੇਖਦੇ ਹੋ, ਬਾਪੂ ਵਾਸਤੇ ਵੱਡਾ ਹਸਪੀਟਲ ਦੇ ਵਿੱਚ ਬੈੱਡ ਸਪੈਸ਼ਲ ਪ੍ਰੋਵਾਈਡ ਕਰਾਇਆ ਗਿਆ, ਕਿਉਂਕਿ ਬਾਪੂ ਦੀ ਸਿਹਤ ਆ ਜਿਹੜੀ ਉਹ ਬਹੁਤ ਜ਼ਿਆਦਾ ਭਾਰੀ ਆ, ਕਰੀਬ 3 3.5 ਕੁਇੰਟਲ ਦੇ ਆਸ-ਪਾਸ ਵਜਨ ਆ ਬਾਪੂ ਦਾ। ਹੁਣ ਸਾਡੀ ਕੋਸ਼ਿਸ਼ ਆ ਬੈਕ ਸਾਈਡ ਤੇ ਪਿਛਲੇ ਪਾਸੇ ਅਸੀਂ ਹਸਪੀਟਲ ਦੀ ਬਿਲਡਿੰਗ ਦਾ ਕਾਰਜ ਸ਼ੁਰੂ ਕਰਨਾ ਵਾ। ਸੰਗਤ ਨੂੰ ਬੇਨਤੀ ਆ, ਸਰੀਏ ਦੀ, ਸੀਮੈਂਟ ਦੀ, ਇੱਟਾਂ ਦੀ, ਬਜਰੀ ਦੀ ਜ਼ਰੂਰ ਮਦਦ ਕਰੋ ਤਾਂ ਜੋ ਅਸੀਂ ਇਸ ਹਸਪੀਟਲ ਨੂੰ ਵੱਡਾ ਕਰ ਸਕੀਏ। ਇਸ ਹਸਪੀਟਲ ਦੀਆਂ ਜਿਵੇਂ ਜਿਵੇਂ ਜ਼ਰੂਰਤਾਂ ਵੱਡੀਆਂ ਹੋ ਰਹੀਆਂ, ਮਰੀਜ਼ ਬਹੁਤ ਜ਼ਿਆਦਾ ਵੱਧ ਰਿਹਾ, ਤਾਂ ਹਸਪੀਟਲ ਦੀ ਬਿਲਡਿੰਗ ਵੀ ਵੱਡੀ ਹੋਣ ਦੀ ਜ਼ਰੂਰਤ ਹੈ ਜੀ। ਜ਼ਰੂਰ ਸਾਰੇ ਜਣੇ ਅਰਦਾਸ ਕਰਿਓ, ਆਉਣ ਵਾਲੇ ਸਮੇਂ 'ਚ ਅਸੀਂ ਇੱਥੇ ਇਸ ਬਿਲਡਿੰਗ ਨੂੰ ਹੋਰ ਥੋੜ੍ਹਾ ਵੱਡਾ ਕਰ ਸਕੀਏ, ਇਹਨਾਂ ਪੇਸ਼ੈਂਟਸ ਦੇ ਵਾਸਤੇ ਚੰਗੀ ਸੁਵਿਧਾ, ਚੰਗਾ ਰਹਿਣ ਬਹਿਣ ਦਾ, ਪੇਸ਼ੈਂਟ ਦੀ ਕੇਅਰ ਕਰਨ ਦਾ ਪ੍ਰਬੰਧ ਹੋ ਸਕੇ। waheguru ਕਿਰਪਾ ਕਰਨ। ਸੀਮੈਂਟ, ਸਰੀਆ, ਇੱਟਾਂ, ਰੇਤਾ, ਬਜਰੀ ਇਹ ਜ਼ਰੂਰ ਪਹੁੰਚਦਿਆਂ ਕਰੋ ਸਾਡੇ ਕੋਲ। ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਸਿਰਫ ਇਹੀ ਚੀਜ਼ਾਂ ਚਾਹੀਦੀਆਂ। ਪੂਰੀ ਵੀਡੀਓ ਦੇਖਿਓ ਕਿੱਦਾਂ ਇਕੱਲੇ ਇਕੱਲੇ ਪੇਸ਼ੈਂਟ ਦੀ ਕੀ ਕੰਡੀਸ਼ਨ ਆ। ਇਹ ਪੇਸ਼ੈਂਟ ਦਾ ਭੈਣ
ਇਹ ਬੈਟਰ ਹੈ, ਉਹਨਾਂ ਨੂੰ ਡਿਸਚਾਰਜ ਕਰਨ ਬਾਰੇ ਸੋਚ ਰਹੇ ਹਾਂ। ਪਹਿਲਾਂ ਉਹਨਾਂ ਦੇ ਬਹੁਤ ਜ਼ਿਆਦਾ ਸਵੈਲਿੰਗ ਸੀਗੀ ਪੈਰ ਤੇ, ਹੁਣ ਸਵੈਲਿੰਗ ਬਹੁਤ ਘੱਟ ਗਈ ਆ, ਇਨਫੈਕਸ਼ਨ ਹੀ ਸੀਗਾ।
ਕੰਬਲ ਉਤਾਰ ਬੇਟਾ ਲੱਤ।
ਐਂਟੀਬਾਇਓਟਿਕ ਚੱਲ ਰਿਹਾ ਸੀ ਉਹਨਾਂ ਦਾ।
ਕੀ ਨਾਂ ਤੇਰਾ ਵੀਰੇ?
ਗੁਰਵਿੰਦਰ ਜੀ।
ਗੁਰਵਿੰਦਰ, ਕਿਵੇਂ ਹੁਣ ਅੱਗੇ ਨਾਲੋਂ?
ਠੀਕ ਹੈ ਜੀ, ਵਧੀਆ।
ਠੀਕ ਹੈ।
ਸਵੈਲਿੰਗ ਸੀ ਪਹਿਲਾਂ ਥੋੜੀ ਜਿਹੀ ਤੰਗ ਕਰ ਰਹੀ ਸੀ, ਉਹ ਵੀ ਠੀਕ ਹੈ ਜੀ ਹੁਣ।
ਨਾਲ ਕੌਣ ਆ ਤੇਰੇ?
ਨਹੀਂ ਹੈ ਜੀ।
ਹਾਂਜੀ ਜਸਵਿੰਦਰ ਸਿੰਘ ਜੀ, ਠੀਕ ਠਾਕ ਹੋ? ਅੱਗੇ ਨਾਲੋਂ ਫਰਕ ਆ? ਸ਼ੁਕਰ ਹੈ ਮਹਾਰਾਜ ਸੱਚੇ ਪਾਤਸ਼ਾਹ ਦਾ।
ਉਹ ਗੋਲੀਆਂ ਨੇ ਜ਼ੋਰ ਆਦਾ ਇਨਫੈਕਸ਼ਨ ਜਿਹੜੀ ਹੈਗੀ ਹੈ, ਉਹ ਸੁੱਕ ਜਾਣ ਨਾ ਨਾ ਸੁੱਕ ਹੋ ਜਾਏ।
ਹੂੰ ਹੂੰ ਸੁੱਕ ਜਾਣੇ, ਹੋ ਜਾਣਾ, ਹੋ ਜਾਣਾ, ਫਿਕਰ ਨਾ ਕਰ।
ਉਹ ਨਾ ਨਾ ਕੋਈ ਗਿੱਲੀ ਹੋਈ ਹੈ ਤੇ ਪਾਣੀ ਪੈਂਦਾ ਮੈਨੂੰ।
ਹੂੰ
ਅੱਗੇ ਮੈਂ ਰੋਜ਼ ਨਹਾ ਲੈਂਦਾ ਸੀਗਾ, ਫਿਰ ਮੈਨੂੰ ਉਹਨਾਂ ਨੇ ਕਿਹਾ ਜੀ 5-4 ਦਿਨ ਬਾਅਦ ਨਹਾਇਆ ਕਰੋ।
ਹੂੰ ਕਿਹਨੇ ਕਿਹਾ?
ਮੈਨੂੰ ਨਹੀਂ ਕਿਸੇ ਨੇ ਕਿਹਾ,
ਨਹੀਂ, ਡਾਕਟਰ ਨੇ ਕਿਹਾ ਹੋਊਗਾ ਨਾ।
ਡਾਕਟਰ ਨੇ ਮੈਨੂੰ ਨਹੀਂ ਕਿਹਾ, ਇਹਨਾਂ ਨੂੰ ਕਿਹਾ।
ਇਹਨਾਂ ਨੂੰ ਕਿਹਾ ਹੋਊ, ਤੁਹਾਨੂੰ ਤਾਂ ਕੀ ਕਹਿਣਾ। ਹੂੰ ਹੂੰ
ਮੈਨੂੰ ਤਾਂ ਹੈਪੀ ਭਾਈ ਨੇ ਕਿਹਾ ਸੀਗਾ, ਚਾਰ ਬੰਦੇ ਇੱਥੇ ਆਪਣੇ ਸੀਗਾ
ਹੂੰ ਤੁਹਾਡਾ ਦੁਪੱਟਾ ਕਿੱਥੇ? ਦੁਪੱਟਾ ਕਾਹਤੋਂ ਨਹੀਂ ਬੰਨ੍ਹ ਕੇ ਰੱਖਦੇ?
ਤੇ ਬੰਨਾ ਸੀ ਉਹ ਪਤਾ
ਨਹੀਂ, ਬੰਨ੍ਹ ਕੇ ਰੱਖਿਆ ਕਰੋ ਦੁਪੱਟਾ।
ਰਾਹ ਨਹੀਂ
ਇਹਨਾਂ ਦਾ ਦੁਪੱਟਾ ਕਿੱਥੇ ਕਾਕੇ? ਛੋਟਾ ਜਿਹਾ ਦੁਪੱਟਾ ਲਿਆ ਦਿਓ ਪੀਲਾ, ਇਹਨਾਂ ਨੂੰ ਆਪ ਬੰਨ੍ਹ ਲਿਆ ਕਰਨਗੇ।
ਕਿਹਦੇ ਬੱਚੇ।
ਪਿਸ਼ਾਬ ਜਿਹੜਾ ਤੈਨੂੰ ਫੀਲ ਹੁੰਦਾ ਜਦੋਂ ਆਉਂਦਾ ਪਿਸ਼ਾਬ,
ਹਾਂ, ਫਿਰ ਆਉਂਦਾ ਸੀ
ਫਿਰ ਡੱਬੇ 'ਚ ਕਰਦੇ ਹੋ?
ਮੈਂ ਡੱਬੇ ਕਰਦਾ, ਮੈਂ ਥੱਲੇ ਬਹੁਤ ਘੱਟ ਕਰਦਾ, ਆਂਦਾ ਲੇਟ ਆ, ਆਂਦਾ ਡੱਬੇ ਹੀ ਕਰਦਾ।
ਹਾਂ, ਧਿਆਨ ਰੱਖਣਾ। ਹਾਂ, ਬਸ ਡੱਬੇ 'ਚ ਕਰਨਾ ਬਾਥਰੂਮ। ਇਹਨੂੰ ਗਿੱਲਾ ਘੱਟ ਹੋਣ ਦੇਣਾ ਏਰੀਆ ਨੂੰ, ਠੀਕ ਹੈ? ਕਿਉਂਕਿ ਗਿੱਲਾ ਤੋਂ ਪਹਿਲਾਂ ਜ਼ਖਮ ਨਾਲ ਹੀ ਹੋਈ ਜਾਂਦਾ, ਪਿਸ਼ਾਬ ਨਹੀਂ ਬਾਹਰ ਡੁੱਲਣਾ ਚਾਹੀਦਾ।
ਮੈਂ ਜ਼ਿਆਦਾ ਬਚਾ ਕਰਨ ਦੀ
ਹਾਂ ਰੀਟਾ, ਕਿਵੇਂ ਤਕੜੀ ਹੈ ਭਾਈ?
ਠੀਕ ਹੈ ਬਾਬਾ ਜੀ, ਤੁਹਾਡੇ ਮਿਹਰ ਆ ਹੱਥ।
ਬਾਬੇ ਨਾਨਕ ਦੀ ਮਿਹਰ, ਬਾਬੇ ਨਾਨਕ ਦੀ ਮਿਹਰ। ਹੋਰ ਮੇਰੀ ਭੈਣ?
ਚੜ੍ਹਦੀ ਕਲਾ, ਸਭ ਦਾ ਭਲਾ ਕਰੇ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਚੜ੍ਹਦੀ ਤੇਰੇ ਭਾਣੇ ਸਭ ਦਾ ਭਲਾ। waheguru ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਤੇ ਚੱਲਦਾ ਟ੍ਰੀਟਮੈਂਟ?
ਹਾਂਜੀ।
ਠੀਕ ਹੈ।
ਉਹ ਸਵੇਰੇ ਬਾਥਰੂਮ 'ਚ ਉੱਧਰ ਡਿੱਗ ਗਈ ਆ ਤੇ ਵਿੱਚੇ ਬਾਥਰੂਮ ਨਿਕਲ ਗਿਆ ਇਹਦਾ।
ਕੋਈ ਗੱਲ ਨਹੀਂ, ਉਹ ਦਵਾਈ ਕਰਕੇ ਥੋੜਾ ਨਾ ਸਡੇਸ਼ਨ ਚ ਆ, ਨੀਂਦ ਆਉਂਦੀ ਹੈ ਨਾ, ਨਸ਼ੇ ਚ ਆ, ਤੇ ਉਹ 2-4 ਦਿਨਾਂ ਬਾਅਦ ਹੌਲੀ ਹੌਲੀ ਮੈਡੀਸਨ ਘਟਾਉਣਗੇ ਡਾਕਟਰ, ਫਿਰ ਦੁਬਾਰਾ ਠੀਕ ਹੋ ਜਾਣਗੇ, ਫਰਕ ਪਊਗਾ, ਫਿਕਰ ਨਾ ਕਰੋ।
ਠੀਕ ਕਰ।
ਦੇਖੋ, ਇੰਨੇ ਸਾਲਾਂ ਦੇ ਜਿਹੜੇ ਪੇਸ਼ੈਂਟ ਨੂੰ ਹਨਾ ਪ੍ਰੋਬਲਮ ਆ, ਉਹ ਇੱਕਦਮ ਐਦਾਂ ਮਾਂ ਠੀਕ ਨਹੀਂ ਹੋਣੀ ਹੈ ਨਾ, ਟਾਈਮ ਲੱਗਣਾ ਥੋੜਾ, ਸਬਰ ਰੱਖ, waheguru ਮਿਹਰ ਕਰਨਗੇ। ਇਹ ਬੱਚਾ ਇਹਦਾ ਵਾ?
ਹਾਂਜੀ, ਇਹਦਾ ਹੀ ਬੱਚਾ, ਇੱਕ ਕੁੜੀ ਹੈ ਛੋਟੀ।
ਕੀ ਨਾਂ ਪੁੱਤਰ? ਉਰੇ ਅੰਸ਼, ਮੰਮੀ ਹੈ ਤੇਰੇ? ਇਹ ਕੌਣ ਆ? ਮੋਨਾ, ਅੰਸ਼ ਹੈ ਬੇਟਾ ਤੇਰਾ? ਤੂੰ ਚਾਹੁੰਦੀ ਹੈ ਵੀ ਇਹ ਪੜ੍ਹੇ ਲਿਖੇ ਹੈ ਨਾ, ਵੱਡਾ ਅਫਸਰ ਬਣੇ, ਚਾਹੁੰਦੀ ਹੈ ਨਾ? ਤਾਂ ਜਲਦੀ ਜਲਦੀ ਠੀਕ ਹੋ ਜਾ ਫਿਰ। ਗੋਬਿੰਦ, ਕਿਵੇਂ ਪੁੱਤ, ਠੀਕ ਆ? ਇਹ ਫਗਵਾੜੇ ਤੋਂ ਮਿਲਿਆ ਜੀ, ਨਾਲੇ ਦੇ ਵਿੱਚ ਹੀ ਪਿਆ ਸੀ ਜੀ ਇਹ ਤਾਂ, ਬਹੁਤ ਮਾੜੀ ਹਾਲਤ ਸੀ ਇਹਦੀ ਵਿਚਾਰੇ ਦੀ, ਅੱਗੇ ਨਾਲੋਂ ਤਾਂ ਬਹੁਤ ਠੀਕ ਆ। ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਕਿਵੇਂ ਗੁਰਮਨ? ਹਾਂ ਬਈ, ਅੱਜ ਤਾਂ ਚਿਹਰੇ ਤੇ ਸਮਾਈਲ ਆ ਗੁਰਮਨ ਦੇ। ਹੈਂ, ਕਿਵੇਂ ਆ? ਠੀਕ ਆ? ਕੀ ਨਾਂ ਤੇਰਾ? ਗੁਰਮਨ ਸਿੰਘ, ਸ਼ਾਬਾਸ਼। ਗੁਰਮਨ, ਪੜ੍ਹਨਾ ਹੁਣ ਅੱਗੇ? ਇਸ ਤੋਂ ਬਾਅਦ ਜਾ ਕੇ ਘਰੇ ਸਟੱਡੀ ਕਰੇਗਾ? ਕਿਉਂ, ਬਸ ਪੜ੍ਹਾਈ ਤਾਂ ਕਰਨੀ ਹੈ ਯਾਰ। ਹੈਂ, waheguru ਮਿਹਰ ਕਰਨਗੇ ਮੇਰੇ ਪੁੱਤ ਨੂੰ, ਠੀਕ ਹੋ ਜਾਣਾ ਤੂੰ। ਅੱਛਾ, ਹੁਣ ਗੇਮਾਂ ਨਹੀਂ ਖੇਡਣੀਆਂ? ਦੇਖ ਲੈ ਗੇਮਾਂ ਨੇ ਤੈਨੂੰ ਕੀ ਹਾਲ ਕਰਤਾ ਤੇਰਾ। ਕਿਵੇਂ ਭੈਣੇ, ਅੱਗੇ ਨਾਲੋਂ ਬੈਟਰ ਆ ਕੁਛ?
ਅੱਜ ਦੇਖਾਂ, ਹਜੇ ਥੋੜਾ ਗੁੱਸੇ 'ਚ ਉਵੇਂ ਤੇ ਦੋ ਟਾਈਮ ਥੋੜੀ ਥੋੜੀ ਰੋਟੀ ਖਾ ਲੈਂਦਾ, ਦੁਪਹਿਰੇ ਖਾ ਲੈਂਦਾ, ਰਾਤ ਨੂੰ ਖਾ ਲੈਂਦਾ।
ਕੋਈ ਨਾ, waheguru ਮਿਹਰ ਕਰਨਗੇ। ਉਹ ਹਾਂ ਵੀ ਦਾਦੀ ਦੇ ਪੋਤਿਆ, ਕਿਵੇਂ ਆ? ਕੀ ਹਾਲ ਨੇ? ਹੈਂ, ਠੀਕ ਆ ਤੂੰ? ਇਹ ਕਿਸ ਵਜ੍ਹਾ ਨਾਲ ਆਇਆ ਜੀ?
ਠੀਕ ਸੀ, ਹਾਈਪੋਗਲਾਈਸੀਮੀਆ ਹੋ ਗਿਆ ਸੀ। ਜਿਸ ਦਿਨ ਲੈ ਕੇ ਆਏ, ਖਾਣਾ ਨਹੀਂ ਖਾਧਾ ਸੀ ਇਹਨਾਂ ਨੇ ਉਸ ਟਾਈਮ ਤੱਕ।
ਘੱਟ ਸੀ।
ਤੇ ਉਹ ਖਾਣਾ ਖਾਣ ਤੋਂ ਬਾਅਦ ਸ਼ੂਗਰ ਠੀਕ ਹੋ ਗਈ ਸੀ। ਵੈਸੇ ਇਹਨਾਂ ਨੂੰ ਟੈਸਟ ਕਰਾ ਕੇ ਇੱਕ ਦਿਨ ਦੀ ਆਬਜ਼ਰਵੇਸ਼ਨ ਹੀ ਰੱਖਿਆ ਸੀ, ਟੈਸਟ ਸਾਰੇ ਨਾਰਮਲ ਆਏ।
ਓਕੇ, ਅੱਜ ਛੁੱਟੀ ਹੋ ਜੂ?
ਸ਼ੂਗਰ ਵੀ 120 ਤੱਕ ਆ ਰਹੀ ਹੈ।
ਇਹ ਬਾਪੂ, ਅੱਖ ਤੇ ਐਨਕ ਲਾ ਕੇ ਰੱਖਣੀ ਆ, ਅੱਛਾ?
ਲਾਈ ਹੋਈ ਆ।
ਤੇ ਰੇਡੀਓ ਨਵਾਂ ਚਾਹੀਦਾ?
ਆਹੋ।
ਰੇਡੀਓ ਨਵਾਂ ਤੈਨੂੰ ਮੈਂ ਇਸ਼ੂ ਕਰਵਾ ਦਿੰਦਾ ਅੰਦਰੋਂ, ਠੀਕ ਆ? ਉਹ ਬਾਪੂ ਆ ਮੇਰਾ ਪ੍ਰੀਤ ਬਾਬਾ ਟੱਟਾਂ ਵਾਲਾ, ਇਹ ਤਾਂ ਟਟਾ ਬੰਦਾ ਟਟਾ।
ਇੱਕ ਬੰਦਾ ਕੁੱਟਣਾ ਉਹਨੇ।
ਬੰਦਾ ਕੁੱਟਣਾ? ਕੋਈ ਨਾ, ਆਪਾਂ ਰਲ ਕੇ ਕੁੱਟ ਲਾਂਗੇ। ਤੂੰ ਇਸ਼ਾਰਾ ਕਰਦੀ ਬਸ ਮੈਨੂੰ ਮਾੜਾ ਜਿਹਾ ਵੀ ਆਹ ਬੰਦਾ ਵਾ, ਕੁੱਟ ਮੈਂ ਆਪੇ ਦੂੰ।
ਉਹ ਰਾਜੂ ਨੂੰ ਕੁੱਟਿਆ ਆਪਣੇ ਘਰ ਦੇ ਉਹਲੇ।
ਅੱਛਾ, ਕੋਈ ਨਾ, ਮੈਂ ਕਰੂੰ ਲੋਟ ਉਹਨੂੰ। ਤੂੰ ਬਹਿ ਜਾ ਹੁਣ, ਤੁਰਨਾ ਨਹੀਂ।
ਨਹੀਂ ਤੁਰਦਾ।
ਹਾਂਜੀ, ਕਿਵੇਂ ਆ ਬਈ, ਕੋਈ ਆਇਆ ਤੇਰੇ ਘਰ ਦਾ?
ਜਦ ਤੇਰਾ ਭਰਾ, ਤੇਰੀ ਮੰਮੀ ਦੋਨੇ ਆਏ ਸੀ, ਦੋਨੇ ਛੱਡ ਕੇ ਭੱਜ ਗਏ। ਤੇਰਾ ਕੀ ਨਾਮ ਆ?
ਹਰਪ੍ਰੀਤ ਹੈ ਜੀ।
ਪਿੰਡ ਕਿਹੜਾ?
ਜੈਤੋ।
ਜੈਤੋਂ। ਕਿਹੜੇ ਮੁਹੱਲੇ 'ਚ ਰਹਿਣਾ?
ਟਿੱਬੀ ਸਾਹਿਬ ਗੁਰਦੁਆਰੇ।
ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਕੋਲੇ। ਤੇ ਬੜੀ ਦੁੱਖ ਦੀ ਗੱਲ ਹੈ ਜੀ, ਤੇ ਨੌਜਵਾਨ HIV positive ਆ, ਇੰਜੈਕਸ਼ਨ ਲਾਉਂਦਾ, ਟੀਕੇ, ਨਸ਼ਾ ਨੁਸ਼ਾ ਕਰਦਾ ਸੀਗਾ, ਪੈਰ ਗਲ ਗਿਆ, ਸੱਟ ਲੱਗ ਗਈ, ਡਿੱਗ ਪਿਆ। ਉਸ ਤੋਂ ਬਾਅਦ ਘਰ 'ਚ ਪਿਆ, ਇਲਾਜ ਹੋਇਆ ਨਹੀਂ, ਲੱਤ ਗਲ ਗਈ। ਇੱਥੇ ਸਾਡੇ ਕੋਲ ਲੈ ਕੇ ਆਏ ਸਾਡੇ ਪੁਰਾਣੇ ਜਾਣਕਾਰ ਨੇ ਬਾਪੂ ਸਾਧੂ ਸਿੰਘ ਜੀ, ਉਹ ਤਾਂ ਲੈ ਕੇ ਆਏ ਸੀ ਭਲੇ ਵਾਸਤੇ ਇਹਨਾਂ ਨੂੰ, ਇਹਦੀ ਮੰਮੀ ਨੂੰ ਵੀ ਲੈ ਕੇ ਆਏ ਨਾਲ, ਇਹਦੇ ਭਰਾ ਨੂੰ ਵੀ ਲੈ ਕੇ ਆਏ। ਇਹਦਾ ਭਰਾ ਨਾਲ ਰਹਿ ਪਿਆ, ਕਹਿੰਦਾ ਮੰਮੀ ਨੂੰ ਘਰੇ ਭੇਜ ਦਿਓ, ਮੈਂ ਰਹੂੰਗਾ। ਦੂਏ ਦਿਨ ਸਵੇਰ ਨੂੰ ਉਹ ਕਹਿੰਦਾ ਜੀ ਮੈਂ ਤਾਂ ਗੋਲੀਆਂ ਖਾਨਾ, ਮੈਂ ਤਾਂ ਨਸ਼ਾ ਕਰਦਾ, ਮੇਰੇ ਤੋਂ ਨਹੀਂ ਰਹਿ ਹੁੰਦਾ। ਚਲੋ ਅਸੀਂ ਉਹਨੂੰ ਸਮਝਾਇਆ ਵੀ ਆਪਦੀ ਮੰਮੀ ਨੂੰ ਸੱਦ ਲਾ, ਉਹ ਭੱਜ ਗਿਆ। ਹੁਣ 5-6 ਦਿਨ ਹੋ ਗਏ, ਕੋਈ ਵੀ ਨਹੀਂ ਆ ਰਿਹਾ ਮਗਰ, ਇਕੱਲਾ ਹੀ ਪਿਆ ਵਿਚਾਰਾ ਇੱਥੇ ਹਰਪ੍ਰੀਤ। ਇਹ ਕਹਿੰਦਾ ਮੈਨੂੰ ਵੀ ਭੇਜ ਦਿਓ, ਮੈਂ ਵੀ ਜਾਣਾ, ਮੇਰਾ ਵੀ ਸਰੀਰ ਔਖਾ ਹੁੰਦਾ, ਮੈਂ ਵੀ ਬੀੜੀਆਂ ਪੀਂਦਾ, ਮੈਨੂੰ ਬੀੜੀ ਚਾਹੀਦੀ ਆ। ਮਤਲਬ ਇੰਨੀ ਤਕਲੀਫ ਦੇ ਵਿੱਚ ਹੋਣ ਦੇ ਬਾਵਜੂਦ ਪਹਿਲਾਂ ਤਾਂ ਘਰ ਦੇ ਭੱਜ ਰਹੇ, ਫਿਰ ਖੁਦ ਆਪ ਵੀ ਬੰਦਾ ਆਪਦਾ ਇਲਾਜ ਕਰਾਉਣ ਲਈ ਵਿਲਿੰਗ ਨਹੀਂ ਹੈਗਾ। ਹਾਂਜੀ, ਕੀ ਹਾਲ ਨੇ ਵੀਰੇ? ਠੀਕ ਆ? ਇਹ ਵੀ ਇੰਜੈਕਸ਼ਨ ਲਾਉਂਦਾ ਸੀਗਾ ਜੀ, ਤੇ ਇਹਦੇ ਵੀ ਇੱਥੇ ਬਹੁਤ ਵੱਡਾ ਹੋਲ ਸੀਗਾ, ਮੈਂ ਰਾਤ ਚੈੱਕ ਕੀਤਾ। ਔਰ ਇਹਦੇ ਨਾਲ ਡਰੈਸਿੰਗ ਪ੍ਰੋਪਰ ਦੇਖ ਕੇ ਤੁਸੀਂ ਕਰਵਾ ਦਿਆ ਕਰੋ।
ਹਾਂਜੀ ਸਰ।
ਹਨਾ? ਹਾਂ, ਜਦੋਂ ਨਾ ਉਹਨੂੰ ਮੈਂ ਸਾਫ਼ ਕੀਤਾ ਜੀ ਉਸ ਦਿਨ ਜਿੱਦਣ ਇਹ ਆਇਆ, ਉਹਦੇ ਵਿੱਚੋਂ ਐਡੀ ਵੱਡੀ ਕੌੜ ਨਿਕਲੀ ਬਾਹਰ। ਜਦੋਂ ਮੈਨੂੰ ਪ੍ਰੈਸ ਕੀਤਾ ਨਾ, ਅੰਦਰੋਂ ਇੱਕ ਕੌੜ ਨਿਕਲੀ ਤੇ ਉਹ ਜਦੋਂ ਮਤਲਬ ਬਾਹਰ ਖਿੱਚੀ ਮੈਂ ਤੇ ਉਹ ਟੁੱਟ ਗਈ ਨਾਲ, ਉਹ ਹੱਥ 'ਚ ਹੀ ਆ ਗਈ ਮੇਰੇ, ਉਹ ਗਲੀ ਪਈ ਸੀ ਵਿੱਚ। ਤੇ ਇਹ ਉਵੇਂ ਹੀ ਦੇਖੋ ਬੰਦੇ ਨੂੰ ਕੋਈ ਪੇਨ ਦਾ ਅਹਿਸਾਸ ਨਹੀਂ ਹੋ ਰਿਹਾ ਸੀ, ਨਸ਼ਾ ਤਾਂ ਕਰ ਲੈਂਦਾ ਸੀ ਬਸ। ਹੁਣ ਠੀਕ ਆ ਤੂੰ?
ਬਹੁਤ ਵਧੀਆ।
ਠੀਕ ਆ, ਕੋਈ ਨਾ, ਤਕੜਾ ਹੋ ਜਾਣਾ, ਤਕੜਾ ਹੋ ਕੇ ਤੇ ਸੇਵਾ ਕਰਾਉਣੀ ਸਾਡੇ ਨਾਲ, ਹਨਾ? ਕਿਵੇਂ ਭੈਣੇ? ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ। ਇਹਨੇ
ਇਹ ਕਿਵੇਂ ਭੈਣ ਜੀ?
ਕਰਨਾ ਸੀਗਾ।
ਅੱਛਾ, ਇਹ ਨਾ, ਹਾਂ, ਇਹ ਕੱਲ੍ਹ ਹੀ ਆਏ ਆ ਪੇਸ਼ੈਂਟ। ਇਹ ਭਰੋਵਾਲ ਪਿੰਡ ਤੋਂ ਮਿਲੀ ਆ ਇਹ ਇੱਥੋਂ, ਤੇ ਬਹੁਤ ਜ਼ਿਆਦਾ ਅਪਸੈਟ ਆ, ਦੱਸ ਵੀ ਨਹੀਂ ਪਾ ਰਹੀ ਕੁਛ ਆਪਦੇ ਆਪ ਬਾਰੇ। ਇਹ ਅੱਖਾਂ ਤੋਂ ਬਲਾਈਂਡ ਸੀ ਜੀ। ਇਹਨੇ ਆਪਣੀ ਜੇਬਾਂ ਦੇ ਵਿੱਚ ਨਾ ਟਾਇਲਟ ਭਰੀ ਹੋਈ ਸੀ ਸਾਰੀਆਂ 'ਚ। ਤੇ ਇਹ ਕਿਤੇ ਟ੍ਰੇਨ 'ਚ ਆਇਆ ਜਲੰਧਰ, ਉਹਨਾਂ ਨੇ ਜਦੋਂ ਟ੍ਰੇਨ ਸਾਫ਼ ਕਰਨ ਲੱਗੇ ਉੱਥੋਂ ਕੱਢ ਕੇ ਬਾਹਰ ਸੁੱਟਤਾ ਯਾਰਡ ਦੇ ਵਿੱਚ, ਉੱਥੇ ਹੀ ਪਿਆ ਸੀ। ਖਾਨ ਸਾਹਿਬ, ਲੇਟ ਜਾਓ, ਲੇਟ ਜਾਓ। ਹਾਂਜੀ ਮਾਤਾ, ਕਿਵੇਂ ਤੁਹਾਡੀ ਬੇਟੀ ਪ੍ਰੀਤੀ? ਏ ਪ੍ਰੀਤੀ, ਕੁੜੇ ਪ੍ਰੀਤੀ, ਸਤਿ ਸ੍ਰੀ ਅਕਾਲ। ਠੀਕ ਆ ਭੈਣੇ? ਏ ਭੈਣੇ, ਠੀਕ ਆ?
ਇਹ ਵੀ ਕੁੜੀ ਪੜ੍ਹੀ ਲਿਖੀ ਹੈ ਜੀ, ਗ੍ਰੈਜੂਏਸ਼ਨ ਕੀਤੀ ਹੋਈ ਸੀਗੀ, ਮਾਂ ਵੀ 10th ਪਾਸ ਆ। ਬਸ ਕੁਛ ਘਰ ਦੇ ਹਾਲਾਤ ਇਦਾਂ ਦੇ ਹੋਏ, ਭਰਾ ਦੀ ਵੀ ਡੈਥ ਹੋ ਗਈ, ਫਾਦਰ ਦੀ ਵੀ ਡੈਥ ਹੋ ਗਈ, ਅਪਸੈਟ ਹੋ ਗਈ। ਘਰ 'ਚ ਹੁਣ ਬਹੁਤ ਬੁਰੇ ਹਾਲ ਸੀ। ਜਲੰਧਰ ਤੋਂ ਲੈ ਕੇ ਆਏ, ਧੌਂਗੜੀ ਰੋਡ ਤੋਂ। ਪੈ ਜਾ ਭੈਣੇ, ਕਰ ਲੈ ਰੈਸਟ। ਇਹਨਾਂ ਦਾ ਅੱਖਾਂ ਦਾ ਚੈੱਕਅਪ ਹੋਣਾ ਵਾ, ਉਹਨਾਂ ਲਈ ਅੱਜ ਭੇਜ ਦਿਓ ਅੱਖਾਂ ਲਈ। ਇਹਨਾਂ ਨੂੰ ਮੋਤੀਆ ਉਤਰ ਰਿਹਾ ਇਹਨਾਂ ਦੀ ਅੱਖਾਂ 'ਚ, ਉਹ ਪਵਾ ਦਿਓ ਜ਼ਰੂਰ ਅੱਜ ਅੱਖਾਂ ਦਾ।
ਅੱਜ ਅਲਟਰਾਸਾਊਂਡ ਲਈ ਵੀ ਭੇਜ ਰਹੇ ਹਾਂ।
ਹਾਂ ਬਾਪੂ ਗੁਰਸੇਵਕ ਸਿਆਂ, ਠੀਕ ਆ? ਕੋਈ ਨਹੀਂ, ਆਊਗਾ ਤੇਰਾ ਪੁੱਤ ਤੈਨੂੰ ਮਿਲਣ। ਅੱਛਾ, ਆਊਗਾ, ਫਿਕਰ ਨਾ ਕਰ, ਹੌਸਲਾ ਰੱਖ ਥੋੜਾ। ਹਾਂ ਵੀ ਸੁਖਦੇਵ ਸਿੰਘ, ਹਾਂ, ਇਹਨਾਂ ਦੇ ਸੀਏ ਆ ਹਨਾ?
ਹਾਂਜੀ, 28 ਦੇ ਵਿੱਚ।
ਓਕੇ, ਨਹੀਂ ਸੀਏ ਆਪਾਂ ਕਰਾ ਲਈ, ਬਾਇਓਪਸੀ ਆ ਗਈ ਆਪਣੀ ਰਿਪੋਰਟ ਜਿਹੜੀ ਆਪਾਂ ਕਰਾਈ ਹੈ?
ਹਾਂਜੀ।
ਓਕੇ। ਇਹਦਾ ਜੀ ਹੁਣ ਇੱਕ ਤਾਂ ਸਾਈਕੈਟ੍ਰਿਕ ਥੋੜੇ ਸੀਗੇ, ਹੁਣ ਠੀਕ ਆ ਕਿੰਨਾ ਸਟੇਬਲ ਆ?
ਸਟੇਬਲ ਹੈਗਾ।
ਹਾਂ ਵੀ ਸੁਖਦੇਵ ਸਿੰਘ, ਕਿਵੇਂ ਆ ਕਾਲਿਆ? ਹੋ ਗਿਆ ਤੇਰਾ ਆਪਰੇਸ਼ਨ? ਸ਼ੁਕਰ ਹੈ ਮਹਾਰਾਜ ਦਾ। ਹੁਣ ਧਿਆਨ ਰੱਖੀ ਬਾਈ, ਅੱਗੇ ਵਾਲੀ ਗਲਤੀ ਨਾ ਕਰ ਲਈ ਹੁਣ।
ਨਹੀਂ ਨਹੀਂ ਸਰਦਾਰ ਜੀ, ਉਹ ਨਹੀਂ ਕਰਦਾ।
ਦੇਖ ਲੈ ਕਿੰਨਾ ਖਰਚਾ ਦੁਬਾਰਾ ਡਬਲ ਹੋ ਗਿਆ। ਇਹ ਜਿਹੜੀ ਅੱਗੇ ਤੇਰੀ ਨਸ ਇਹਦੀ ਬਲੌਕ ਸੀਗੀ, ਉਹ ਫਿਰ ਦੁਬਾਰਾ ਤਾਂ ਨਹੀਂ ਲੱਤ ਸੁੱਜ ਰਹੀ ਇੰਨੀ ਜ਼ਿਆਦਾ ਇਹਦੀ?
ਨਹੀਂ ਨਹੀਂ, ਉਹ ਸਰਜਰੀ ਸਰਜਰੀ ਦਾ ਥੋੜਾ।
ਸਰਜਰੀ ਕਰਕੇ ਥੋੜੇ ਟਾਈਮ
ਲਾਸਟ ਟਾਈਮ ਕੀ ਹੋਇਆ ਸੀ ਜੀ, ਜਦੋਂ ਸਰਜਰੀ ਹੋਈ ਸੀ ਨਾ, ਤਾਂ ਇਹਦੀ ਇੱਕ ਪੱਟ ਦੇ ਅੰਦਰਲੀ ਜਿਹੜੀ ਮੇਨ ਨਸ ਸੀ ਬਲੱਡ ਵਾਲੀ, ਉਹ ਬੰਦ ਹੋ ਗਈ ਸੀਗੀ ਤੇ ਉਹਦੇ ਕਰਕੇ ਫਿਰ ਪੂਰੀ ਲੱਤ ਸੁੱਜ ਗਈ ਸੀ ਇਹਦੀ। ਤਾਂ ਫਿਰ ਉਹਦਾ ਆਪਰੇਟ ਕਰਾਇਆ ਸੀ ਆਪਾਂ ਨਰਵ ਦਾ। ਤਾਂ ਉਹ ਨਾ ਦੁਬਾਰਾ ਮੈਨੂੰ ਐਂ ਵੀ ਉਹ ਤਾਂ ਨਹੀਂ ਸੋਜਿਸ਼ ਹੋ ਰਹੀ?
ਫੋਲੋ ਅਪ ਕਰਾ ਆਰਥੋ ਵਾਲੀ।
ਹਾਂ, ਉਹ ਇੱਕ ਵਾਰੀ ਫੋਲੋ ਅਪ ਕਰਾ ਲਿਓ। ਜੀ ਜੀ ਜੀ।
ਆਪਣੇ ਆਪ ਦੇਖ ਲੈਣਗੇ, ਹਾਂਜੀ।
ਹਾਂ, ਉਹ ਸ਼ਾਇਦ ਤੁਸੀਂ ਫਾਈਲ ਚੈੱਕ ਕਰੋਗੇ ਨਾ, ਉਹ ਜਿਹੜੇ ਨਿਊਰੋ ਸਰਜਨ ਨੇ, ਉਹਨਾਂ ਤੋਂ ਆਪਰੇਟ ਹੋਇਆ ਸੀ ਇਹਨਾਂ ਦਾ, ਉਹਨਾਂ ਦੀ ਟੀਮ ਨੇ ਕੀਤਾ ਸੀ ਆਪਰੇਟ ਇਹਨਾਂ ਦਾ। ਉਹਦਾ ਵੀ ਇੱਕ ਫੋਲੋ ਅਪ ਜ਼ਰੂਰ ਕਰਾ ਦਿਓ। ਇਹਨਾਂ ਦਾ ਕੀ ਕੰਡੀਸ਼ਨ ਹੈ ਬਾਪੂ ਆਪਣੇ ਬਰਿਆਮ ਸਿੰਘ ਜੀ? ਇੱਕ ਤਾਂ ਇਹਨਾਂ ਦੀ
ਚੂਲਾ ਟੁੱਟਿਆ ਸੀਗਾ ਇੱਕ ਤਾਂ।
ਜੀ।
ਹਾਂਜੀ, ਬਾਕੀ ਇਹਨਾਂ ਦਾ ਮਤਲਬ ਹਾਰਟ ਵਗੈਰਾ ਇਜੈਕਸ਼ਨ ਫ੍ਰੈਕਸ਼ਨ।
ਇੱਕ ਨਾ ਚੂਲੇ ਦਾ ਦੇਖੋ, ਆਪਣੇ ਸਟਾਫ ਨੇ ਇੱਕ ਬੜੀ ਬਲੰਡਰ ਮਿਸਟੇਕ ਕੀਤੀ ਇਹਨਾਂ ਦੇ ਨਾਲ। ਇਹ ਨਾ ਚੂਲਾ ਟੁੱਟਿਆ ਹੋਇਆ ਸੀ ਬਹੁਤ ਸਾਲਾਂ ਤੋਂ, ਇਹ ਤੁਰਦੇ ਸੀ ਥੋੜਾ ਥੋੜਾ, ਆਪਦੇ ਘਰ ਤੁਰ ਕੇ ਜਾਂਦੇ ਸੀ, ਰੋਟੀ ਖਾ ਕੇ ਆਉਂਦੇ ਸੀ 1 ਕਿਲੋਮੀਟਰ ਤੋਂ ਡੇਲੀ ਦੋ ਟਾਈਮ। ਹੁਣ ਇੱਥੇ ਆਏ ਆਪਣੇ, ਮੈਂ ਇਹਨਾਂ ਨੂੰ ਪਹਿਲਾਂ ਵੀ ਸਮਝਾਇਆ ਸੀ ਵੀ ਜਦੋਂ ਆਪਣੇ ਕੋਈ ਪੇਸ਼ੈਂਟ ਆਉਂਦਾ ਜੀ, ਉਹਦੇ 'ਚ ਮੰਨ ਲਓ 4 ਗ੍ਰਾਮ ਬਲੱਡ, ਆਪਾਂ ਇਹ ਨਹੀਂ ਵੀ ਫਟਾਫਟ ਉਹਦੇ ਚਾਰ ਬੋਤਲਾਂ ਬਲੱਡ ਦੀਆਂ ਚੜਾ ਦੇਣੀਆਂ, ਕਿਉਂਕਿ ਬਾਡੀ ਐਕਸੈਪਟ ਹੀ ਨਹੀਂ ਕਰਦੀ ਇੱਕਦਮ। ਇੱਕ ਬੰਦਾ ਇੰਨੇ ਕੂੜੇ ਗੰਦ ਚੋਂ ਆਇਆ, ਆਉਂਦੇ ਸਾਰ ਉਹਨੂੰ ਆਪਾਂ ਹਾਈਜੀਨ ਖਾਣਾ, ਫਟਾਫਟ ਇੰਜੈਕਸ਼ਨ ਲਾ ਤੇ ਇਨਫੈਕਸ਼ਨ ਘਟਾਉਣ ਵਾਲੇ, ਉਹਦੀ ਬਾਡੀ ਬੈਕਅਪ ਹੀ ਨਹੀਂ ਚੱਕਦੀ, ਖਤਮ ਹੋ ਜਾਂਦਾ। ਇਦਾਂ ਹੀ ਹੁਣ ਜਿਵੇਂ ਚੂਲਾ ਟੁੱਟਿਆ ਸੀ, ਇਹਨਾਂ ਨੇ ਇਹਦਾ ਐਕਸਰੇ ਚੈੱਕ ਕੀਤਾ, ਇਹਨਾਂ ਨੇ ਖਿੱਚ ਪਾਤੀ। ਉਹ ਜਿਹੜਾ ਜੁੜਿਆ ਹੋਇਆ ਸੀ ਚੂਲਾ ਜੀ ਨੇ ਤਾਂ ਮਾੜਾ ਮੋਟਾ ਚੱਲੀ ਜਾਂਦਾ ਸੀ, ਉਹ ਵੀ ਖਿੱਚ ਕੇ ਤੋੜ ਦਿੱਤਾ।
ਖਿੱਚ ਤਾਂ ਪਈ ਹੋਈ।
ਉਹ ਤਾਂ
ਨਹੀਂ ਪਾਈ ਸੀ, ਡਾਕਟਰਾਂ ਨੇ ਮੈਨੂੰ ਦੱਸਿਆ ਰਾਤ, ਉਹਨੇ ਵੀ ਦੱਸਿਆ, ਮਾਸੂਮ ਨੇ ਵੀ ਦੱਸਿਆ, ਪਹਿਲੇ ਦਿਨ ਪਾਈ ਆ ਵੀ ਡਾਕਟਰ ਰਾਹੁਲ ਨੇ ਇਹਦੇ ਆਪਰੇਟ ਨੂੰ ਮਨਾ ਕਰਦਾ ਸੀ ਵੀ ਇਹਦੀ ਏਜ ਜ਼ਿਆਦਾ, ਇਹਦਾ ਆਪਰੇਟ ਨਹੀਂ ਹੋ ਸਕਦਾ। ਫਿਰ ਇਹਦੇ ਖਿੱਚ ਲਾਉਣ ਦਾ ਤਾਂ ਮਤਲਬ ਹੀ ਨਹੀਂ ਸੀ। ਹੁਣ ਆਪਾਂ ਉਹ ਵਿੱਚੋਂ ਹੀ ਕੱਢਤਾ, ਆ ਦੇਖੋ, ਆਹ ਵਿੱਚੋਂ ਹੀ ਨਿਕਲ ਗਈ ਲੱਤ, ਅੱਡ ਹੀ ਕਰਤੀ ਵਿੱਚੋਂ। ਇਹ ਚੀਜ਼ ਦਾ ਸਟਾਫ ਨੇ ਖਿਆਲ ਰੱਖਣਾ। ਤੁਸੀਂ ਆਉਂਦੇ ਸਾਰ, ਮੈਂ ਉਹੀ ਕਹਿੰਦਾ ਵੀ ਤੁਸੀਂ ਆਪਣੇ ਕਿਤਾਬੀ ਗੱਲਾਂ ਤੇ ਨਹੀਂ, ਆਪਾਂ ਪ੍ਰੈਕਟੀਕਲ ਤੇ ਵੀ ਧਿਆਨ ਦੇਣਾ ਵੀ ਜੇ ਡਾਕਟਰ ਕਹਿੰਦਾ ਇਹਦਾ ਆਪਰੇਟ ਹੋ ਸਕਦਾ, ਇਹਨੂੰ ਖਿੱਚ ਲਾ ਦਿਓ, ਇੰਨੀ ਤਰੀਕ ਨੂੰ ਇਹਦਾ ਆਪਰੇਟ ਕਰਨਾ, ਵੀ ਉਦੋਂ ਤੱਕ ਤੁਸੀਂ ਖਿੱਚ ਲਾ ਕੇ ਰੱਖੋ, ਲਾ ਦਿਓ।
ਪਰ ਡਾਕਟਰ ਮਨਾ ਕਰ ਰਿਹਾ, ਆਪਰੇਟ ਹੋ ਨਹੀਂ ਸਕਦਾ। ਫਿਰ ਤਾਂ ਖਿੱਚ ਲਾਉਣ ਦਾ ਮਤਲਬ ਹੀ ਨਹੀਂ ਸੀ ਕੋਈ ਬਣਦਾ। ਇਹ ਕਿਵੇਂ ਭੈਣ ਜੀ? ਮਨਪ੍ਰੀਤ ਠੀਕ ਆ? ਸਿਹਤ ਠੀਕ ਆ ਤੇਰੀ? ਬੁਖਾਰ ਹੋ ਗਿਆ? ਇਹ ਕਿਹੜਾ ਭੈਣ, ਇਸ਼ਨਾਨ ਵਗੈਰਾ ਹੋਇਆ ਬਾਅਦ ਚ? ਨਮਾਇਆ ਇਹਨੂੰ ਉਸ ਤੋਂ ਬਾਅਦ?
ਹਾਂਜੀ, ਡੇਲੀ ਸਪੰਜ ਹੁੰਦੇ ਨਾ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ।
ਕੱਪੜੇ ਚੇਂਜ ਹੁੰਦੇ ਡੇਲੀ ਸਪੰਜ ਨਾਲ। ਡਰੈਸਿੰਗ ਹੁੰਦੀ, ਸਿਰ ਵਾਹਿਆ ਹੁੰਦਾ।
ਠੀਕ ਹੋ ਜਾਣਾ ਮਨਪ੍ਰੀਤ ਤੂੰ, ਠੀਕ ਆ? ਇਹ ICU ਹੈ ਜੀ ਸਾਡਾ। ਹਾਂਜੀ, ਇਹ ਤਾਂ ਡਾਇਲਸਿਸ ਚੱਲਦੀ ਹੈ ਨਾ ਭੈਣ ਜੀ। ਕਿਸ਼ੋਰ, ਸਤਿ ਸ੍ਰੀ ਅਕਾਲ। ਕਿਵੇਂ ਹੁਣ ਅੱਗੇ ਨਾਲੋਂ ਠੀਕ ਆ?
ਹਾਂਜੀ।
ਅੱਜ ਤਾਂ ਥੋੜਾ ਲੱਗਦਾ ਸਰੀਰ ਟਹਿਕ ਦੇ ਵਿੱਚ ਹੈ ਨਾ?
ਹਾਂਜੀ, ਹੁਣ ਰੋਟੀ ਖਾਣ ਲੱਗ ਗਏ।
ਰੋਟੀ ਖਾਇਆ ਕਰ। ਇਹ ਸਰੀਰ 'ਚ ਨਾ ਜਦੋਂ ਸਮੱਸਿਆਵਾਂ ਆਉਂਦੀਆਂ, ਉਹਦੇ ਪਿੱਛੇ ਕਾਰਨ ਹੁੰਦਾ ਆਪਣਾ ਤੇਰਾ ਖਾਣਾ ਪੀਣਾ ਹੀ ਕੋਈ ਨਾ ਕੋਈ।
ਹਾਂਜੀ।
ਧਿਆਨ ਰੱਖਿਆ ਕਰ ਬਸ। ਦੇਖੋ, ਡਾਇਲਸਿਸ ਤਾਂ ਲਗਾਤਾਰ ਹੋ ਰਹੀ ਹੈ ਹਨਾ, ਕੰਟੀਨਿਊ। ਜੇ ਕਿਤੇ ਨਾ ਕਿਤੇ ਕੋਈ ਕਮੀ ਆ ਤਾਂ ਫੂਡ 'ਚ ਹੀ ਹੁੰਦੀ ਹੈ। ਜਿਵੇਂ ਤੂੰ ਕਈ ਵਾਰੀ ਜੀ ਕਰਦਾ ਵਾ ਕੋਈ ਚੀਜ਼ ਖਾ ਲੈਣਾ ਜਿਹੜੀ ਨਹੀਂ ਖਾਣੀ, ਉਦੋਂ ਧਿਆਨ ਰੱਖਿਆ ਕਰ, ਠੀਕ ਆ?
ਇਹਦੇ ਖਾਣਾ, ਹੁਣ ਮੈਂ ਰੋਟੀ ਖਾਣਾ ਸਿੰਪਲ ਦਾਲ।
ਹਾਂ, ਠੀਕ ਹੈ। ਇਹ ਪੇਸ਼ੈਂਟ ਬਲਾਈਂਡ ਵੀ ਹੈ, ਕਿਡਨੀਆਂ ਵੀ ਡੈਮੇਜ ਨੇ ਦੋਨੋਂ, ਡਾਇਲਸਿਸ ਹੋ ਰਹੇ ਆ ਜੀ। ਹਾਂਜੀ, ਕੀ ਹਾਲ ਹੈ ਰਾਜਕੁਮਾਰ? ਠੀਕ ਆ? ਇਹ ਭੈਣ ਜੀ ਕਿਵੇਂ ਹੁਣ?
ਫੀਵਰ ਵਿਦ ਡਿਸਟੋਨੀਆ ਹੋ ਗਿਆ ਸੀਗਾ, ਸਰੀਰ ਅਕੜਾ ਗਿਆ ਸੀ।
ਹਾਂ ਬਿਲਕੁਲ, ਮੈਂ ਉਦਣ ਆਇਆ ਇਦਾਂ ਪੱਥਰ ਹੀ ਬਣਿਆ ਪਿਆ ਸੀ। ਹਾਂ,
ਤਾਂ ਫਿਰ ਅੰਦਰ ਆਪਾਂ ਲੈ ਲਿਆ ਸੀ, ਹੁਣ ਠੀਕ ਹੈ।
ਹੁਣ ਠੀਕ ਹੈ।
ਡਿਸਚਾਰਜ ਕਰ ਦਿੰਦੇ ਆ।
ਠੀਕ।
ਤਾਂ ਬਾਹਰ ਵੀ ਜਾਂਦਾ ਤੁਰ ਕੇ।
ਠੀਕ ਹੈ, ਠੀਕ ਹੈ। ਇਹ ਪੇਸ਼ੈਂਟ ਤਾਂ ਉਹੀ ਹੈ ਨਾ ਜਿਹੜਾ ਬਰਨ ਹੋਇਆ ਹੈ ਨਾ?
ਬਰਨਸ ਵਾਲਾ।
ਤੇਰਾ ਨਾਂ ਅਮਨ ਆ?
ਹਾਂਜੀ।
ਹੂੰ।
ਹਾਂਜੀ।
ਇਹਨੂੰ ਦੌਰੇ ਪੈਂਦੇ ਹਨ ਜੀ?
ਹਾਂਜੀ, ਇਹਨਾਂ ਦੇ ਬ੍ਰਦਰ ਨੇ ਦੱਸਿਆ ਸੀ, ਇਹ ਮੈਂਟਲੀ ਰਿਟਾਰਡਡ ਵੀ ਹੈ।
ਹਾਂ, ਇਹਨੇ ਆਪਣੇ ਆਪ ਨੂੰ ਅੱਗ ਲਾ ਲਈ।
ਹਾਂਜੀ, ਸੀਜ਼ਰਸ ਵੀ ਆਉਂਦੇ ਨੇ, ਫਿਰ ਉਹਦੇ ਨਾਲ ਬਿਹੇਵੀਅਰਲ ਪ੍ਰੋਬਲਮਸ ਵੀ ਰਿਲੇਟਡ ਨੇ।
ਓਕੇ।
ਆਪਣੇ ਆਪ ਨੂੰ ਹਾਰਮ ਕਰਦਾ ਤੇ ਇਹਨੂੰ ਪਤਾ ਨਹੀਂ ਲੱਗਦਾ।
ਇਹ ਉਹ ਕੁਲਵੰਤ ਜਿਹੜੀ ਪੇਸ਼ੈਂਟ ਹੈ ਨਾ, ਕੁਲਦੀਪ ਕੌਰ, ਕੁਲਵੰਤ ਬਾਪੂ ਦੀ ਵਾਈਫ।
ਹਾਂਜੀ।
ਠੀਕ ਹੈ। ਇਹ ਜ਼ਿਆਦਾ ਸਿੱਕ ਨੇ ਹਨਾ?
ਬੀਪੀ ਫਾਲ ਹੋ ਗਿਆ ਸੀ।
ਮੈਂ ਰਾਤ ਵੀ ਆ ਕੇ ਗਿਆ ਸੀ।
ਸੈਚੂਰੇਸ਼ਨ ਤੇ ਬੀਪੀ ਦੋਨੋਂ।
ਨੋਟ ਵੀ ਚੱਲਦਾ ਸੀ ਉਦੋਂ 4 ਤੇ ਖਣੀ 5 ਤੇ ਚੱਲ 10 ਤੇ ਕਰਤਾ।
10 ਤੇ ਚੱਕੀ।
ਇਹਦੇ ਮਾਤਾ ਦੀ ਵਿਚਾਰੀ ਦੀ ਜਦੋਂ ਲੈ ਕੇ ਆਏ ਆ ਘਰੋਂ, ਬਹੁਤ ਵੱਡੇ ਵੱਡੇ ਜ਼ਖਮ ਸੀ ਬੈਕ ਸਾਈਡ ਤੇ। ਬੇਟਾ ਚਿੱਟਾ ਲਾਉਂਦਾ ਸੀਗਾ। ਇੱਥੇ ਆਉਣ ਤੋਂ ਬਾਅਦ ਮਾਤਾ ਦੇ ਡੇਢ ਕੁ ਮਹੀਨੇ ਬਾਅਦ ਬੇਟੇ ਦੀ ਡੈਥ ਹੋ ਗਈ। ਬਾਪੂ ਵਿਚਾਰਾ ਸੰਸਕਾਰ ਕਰਾ ਕੇ ਆਇਆ, ਭੋਗ ਭਾਗ ਪਾ ਕੇ ਆਇਆ ਬੇਟੇ ਦਾ। 20 ਕੁ ਦਿਨਾਂ ਬਾਅਦ ਜਦੋਂ ਮੁੜਿਆ ਤੇ ਆਉਣ ਤੋਂ 5-10 ਦਿਨਾਂ ਬਾਅਦ ਫੋਨ ਆ ਗਿਆ ਵੀ ਜਵਾਈ ਦੀ ਡੈਥ ਹੋ ਗਈ। ਹੁਣ ਉਹ ਚੀਜ਼ਾਂ ਜਦੋਂ ਮਾਤਾ ਨੂੰ ਦੱਸਤੀਆਂ ਕਿਤੇ ਬਾਪੂ ਨੇ, ਮੈਂ ਬਾਪੂ ਨੂੰ ਕਿਹਾ ਵੀ ਸੀ ਵੀ ਇਹਨੂੰ ਨਾ ਦੱਸੀ, ਪਰ ਹੁਣ ਜਿੱਦਣ ਦਾ ਡੈਥ ਹੋਈ ਹੈ ਜਵਾਈ ਦੀ ਵੀ, ਉਦਣ ਦੀ ਮਾਤਾ ਆਹੀ ਹਾਲਤ ਆ।
ਸਤਿ ਸ਼੍ਰੀ ਅਕਾਲ। ਠੀਕ ਹੋ ਤੁਸੀਂ? ਨੀਤੂ, ਤਕੜੀ ਆ ਭਾਈ? ਹਾਂ, ਰੋਣਾ ਨਹੀਂ, ਅੱਖਾਂ 'ਚ ਪਾਣੀ ਨਹੀਂ ਲੈ ਕੇ ਆਉਣਾ, ਰੋਣਾ ਨਹੀਂ। ਨਾ ਨਾ ਮੇਰੀ ਭੈਣ, ਰੋਣਾ ਨਹੀਂ, ਰੋਣਾ ਨਹੀਂ।
ਇੱਕ ਤਾਂ ਨਾ ਰਾਤ ਨੂੰ ਮੇਰੇ ਚੱਲਦੇ ਆ ਨਾ, ਬਹੁਤ ਚੱਲਦੇ ਆ।
ਹੱਥ ਕਿ ਛਾਤੀਆਂ?
ਬਾਂਹ ਤੇ, ਇੱਧਰਲੀ ਬਾਂਹ ਤੇ ਛਾਤੀ।
ਸੱਜੀ ਬਾਂਹ ਜ਼ਿਆਦੇ।
ਸੱਜੀ ਬਾਂਹ ਚੱਲਦੀ ਤੇ ਛਾਤੀ
ਜ਼ਿਆਦੇ ਚੱਲਦੀ, ਹਾਂਜੀ।
ਤੇ ਰਾਤ ਨੂੰ ਆਹ ਇੰਨਾ ਕੁ ਆਹ ਕੂਲਰ ਦੀ ਹਵਾ ਨਹੀਂ ਆਉਂਦੀ ਇੰਨੀ।
ਅੱਛਾ।
ਤੇ
ਉੱਤੇ ਕਰਾ ਦਈਏ ਮੰਜਾ ਤੇਰਾ ਉਧਰਲੇ ਪਾਸੇ?
ਉੱਧਰ ਵੀ ਉੱਤੇ ਨਹੀਂ ਆਉਂਦੀ ਮੇਰੇ।
ਉੱਪਰ ਨਹੀਂ ਆਉਂਦੀ, ਨੀਚੇ ਆਉਂਦੀ ਪੈਰਾਂ ਤੋਂ।
ਨਹੀਂ, ਉਹ ਪੱਤੀ ਹੋ ਜਾਂਦੀ ਚੇਂਜ, ਉਹ ਤਾਂ ਹੋ ਜਾਊਗਾ ਐਡਜਸਟਮੈਂਟ ਉਹਦੀ।
ਇੱਕ ਜਿੱਦਣ ਦੀ ਅੱਖ ਕੱਢਿਆ ਨਾ, ਹੋਰ ਹੀ ਹੋਈ ਜਾਂਦਾ।
ਕੀ ਹੋਈ ਜਾਂਦਾ ਹੋਰ ਹੀ? ਨਹੀਂ, ਮਨ ਹੋਰ ਹੀ ਹੋ ਰਿਹਾ ਜਾਂ ਉਹ ਤੇਰੇ ਦਿਮਾਗ 'ਚ ਤੂੰ ਗੱਲ ਤੇਰੇ ਚੱਲੀ ਜਾ ਰਹੀ ਹੈ ਤਾਂ ਹੋ ਹੀ ਰਿਹਾ ਹੋਰ। ਪਰ ਤੈਨੂੰ ਮੈਂ ਇੱਕ ਗੱਲ ਦੱਸ ਦਿੰਨਾ ਵੀ ਅੱਖ ਦੇ ਨਾਲ ਤੇਰੀ ਨਾ ਕੋਈ ਪ੍ਰੋਬਲਮ ਨਹੀਂ ਆਉਣੀ ਤੈਨੂੰ, ਬਿਲਕੁਲ ਠੀਕ ਆ। ਆਪਣੀ ਦੂਜੀ ਅੱਖ ਬਚ ਗਈ ਆ, ਸਮਝ ਗਈ ਮੇਰੀ ਗੱਲ? ਜੇ ਦੂਜੀ ਅੱਖ ਵੀ ਖਤਮ ਹੋ ਜਾਂਦੀ ਫੇਰ ਆਪਾਂ ਕੀ ਕਰਦੇ? ਹੁਣ ਤਾਂ ਤੂੰ ਦੇਖ ਤਾਂ ਪਾ ਰਹੀ ਆ ਨਾ।
ਇਹਨਾਂ ਨੂੰ ਜਿਨ੍ਹਾਂ ਨੂੰ ਦੋਨਾਂ ਅੱਖਾਂ ਤੋਂ ਨਹੀਂ ਦਿਖਦਾ
ਉਹ ਵੀ ਤਾਂ ਬੈਠੇ ਹੀ ਆ ਦੁਨੀਆ ਤੇ। ਇਸ ਕਰਕੇ ਮੇਰੀ ਭੈਣ, ਮਹਾਰਾਜ ਤੇ ਭਰੋਸਾ ਰੱਖ, ਸੱਚੇ ਪਾਤਸ਼ਾਹ ਦੇ ਪਾਠ ਚੱਲੀ ਜਾਂਦਾ ਤੇਰੇ ਸਰਾਣੇ, ਭਰੋਸਾ ਰੱਖ ਉਹਦੇ ਤੇ। ਕੋਈ ਨਾ, waheguru ਮਿਹਰ ਕਰਨਗੇ, ਸੱਚੇ ਪਾਤਸ਼ਾਹ ਕਿਰਪਾ ਕਰਨਗੇ।
ਸਾਰਾ ਦਿਨ ਉੱਧਰ ਹੀ ਲੱਗਣ ਲੱਗ
ਮੈਥੋਂ ਚੱਕੀ ਨਹੀਂ ਜਾਂਦੀ।
ਹੌਲੀ ਹੌਲੀ ਹੋ ਜਾਣੀ ਹੈ, ਜਿਵੇਂ ਜਿਵੇਂ ਤੇਰੇ ਸਰੀਰ 'ਚ ਤਾਕਤ ਆਊਗੀ ਨਾ, ਬਾਂਹ ਵੀ ਚੱਕੀ ਜਾਊ ਮੇਰੀ ਭੈਣ।
ਇਹ ਤੋਂ ਫਿਰ ਖੂਨ
ਹਾਂ, ਆਪਾਂ ਇਹਦੀ ਹੁਣ ਸਰਜਰੀ ਕਰਾ ਦੇਣੀ ਹੈ ਬਸ ਥੋੜੇ ਦਿਨਾਂ ਤੱਕ ਨਾ। ਹਾਂ।
ਬਰਸ਼ ਨੂੰ ਉਠਾਈ ਸੀ ਨਾ।
ਜਿਹੜੀ ਆਪਾਂ ਹਾਂ।
ਉਹ ਦਵਾਈ ਉੱਧਰ ਲਾਈ ਸੀ।
ਓਕੇ, ਇੱਧਰ ਤਾਂ ਨਹੀਂ ਲਾਈ? ਬਸ ਇੱਕ ਬਾਂਹ ਤੇ ਲਾ ਕੇ ਦੇਖਣ ਨੂੰ ਕਹਿੰਦੇ ਸੀ ਉਹ। ਹਾਂ, ਦੇਖੋ, ਉਹਨੇ ਤੈਨੂੰ ਇੱਥੇ ਭੇਜਿਆ ਸਾਡੇ ਕੋਲੇ, ਅਸੀਂ ਕੌਣ ਸੀ ਤੇਰੇ ਇਲਾਜ ਕਰਾਉਣ ਵਾਲੇ? ਉਹ ਮਹਾਰਾਜ ਕਰਾਉਂਦਾ ਵਾ, ਠੀਕ ਆ? ਅੱਗੋਂ ਵੀ ਉਹੀ ਕਰਾਊਗਾ waheguru, ਫਿਕਰ ਨਾ ਕਰ ਤੂੰ। ਇੱਕ ਜਿਹੜੀ ਪ੍ਰੈਮਾਕੋਲ ਲਾਉਨੇ, ਕੀ ਲਾਉਨੇ ਇਹਦੇ ਆਪਾਂ? ਜੈਲੋ ਨੈਟ ਲਾਉਨੇ ਆ। ਹੋਰ ਠੀਕ ਆ?
ਦੁਖਦਾ ਬਹੁਤ ਆ।
ਹਟ ਜੂਗਾ, ਹਟ ਜੂਗਾ, ਦੇਖੋ, ਹਟ ਜੂਗਾ, ਹਟ ਜੂਗਾ।
ਠੀਕ ਆ, ਇੱਕੋ ਹੀ ਲੱਗਦਾ।
ਹਾਂ, ਇੱਕੋ ਹੀ ਲਾਉਣਾ ਹਜੇ, ਫੇਰ ਵਧਾ ਕੇ ਫੇਰ ਹੌਲੀ ਹੌਲੀ ਵਧਾਉਣਗੇ।
ਆਪਰੇਸ਼ਨ ਨਾ ਕਰਾ ਦਈਏ?
ਆਪਰੇਸ਼ਨ ਹੋਣਾ ਨਹੀਂ ਇਹਦਾ, ਹੌਲੀ ਹੌਲੀ ਘਟੂਗਾ ਦਵਾਈਆਂ ਨਾਲ, ਟੀਕੇ ਨਾਲ। ਫਿਕਰ ਨਹੀਂ ਕਰਨਾ ਬਾਪੂ, ਫਿਕਰ ਨਹੀਂ ਕਰਨਾ ਤੂੰ। waheguru ਮਿਹਰ ਕਰਨਗੇ, ਠੀਕ ਹੋ ਜਾਣਾ ਤੂੰ, ਠੀਕ ਹੋ ਜਾਣਾ। ਛੇ ਮੈਂਬਰ ਨੇ ਜਿਹੜੇ ICU ਦੇ ਵਿੱਚ ਐਡਮਿਟ ਨੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।